ਸਮਾਣਾ, ਜੀਤੂ ਢੈਪੀ, ਤਾਰਾ ਸਿੰਘ ਦੌਧਰ ਪਿਛਲੇ 11-12 ਮੇਲਿਆਂ ਦਾ ਜੇਤੂ ਚੱਲਿਆ ਵਾ। ਦੇਖਦੇ ਆ ਅੱਜ ਮੇਲਾ, ਕੁੰਡੀਆਂ ਦੇ ਸਿੰਘ ਫਸੇ ਹੋਇਆ ਤੇ ਨਾਲ ਹੀ ਅੰਗਰੇਜ਼ ਚੱਲਿਆ ਵਾ। ਟੀਜੇ ਸ਼ੇਰਗਿੱਲ ਜਗਤਪੁਰ, ਪਾਲਾ ਘੁਲਾਲ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ ਤੇ ਆ ਚੱਲਿਆ ਵੀਰੋ ਪੰਜਾਬ ਦਾ। ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, 4000 ਰੁਪਈਆ ਆ ਗਈ ਬਈ, ਲੱਗਿਆ ਹੋਇਆ ਆ ਸ਼ਿਪ ਦੇ ਉੱਤੇ।
ਭਾਈ, ਆ ਕਿੱਕਰ ਵਾਲੇ ਪਿੱਛੇ ਹਟੋ ਥੋੜ੍ਹੇ ਜਿਹੇ, ਪਿੱਛੇ ਹਟੋ ਤੁਸੀਂ।
ਅਪ! ਲਓ ਬਾਈ ਜੀ, ਅਰਜਨ ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਮੋਦਨ ਕੌਂਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ। ਸਮਾਂ ਲੱਗ ਗਿਆ 22 ਸੈਕਿੰਡ 28 ਪੁਆਇੰਟ ਆ। ਚੰਨੀ ਮਾਰੀ ਤਾਂ ਨਿਗਾਹ, ਦੋਨਾਂ ਤੇ ਇੱਕੋ ਜਿੰਨਾ ਵਾ, ਦੋਨਾਂ ਤੇ ਇੱਕੋ ਜਿੰਨਾ। ਇਹ ਆ ਬਾਈ ਜੀ ਜਿਹੜਾ ਭੱਜ ਗਿਆ, ਇਹ ਸਾਵਾ, ਇਹ 24 ਲੱਖਾਂ ਭੱਜ ਗਿਆ ਹਰਵਿੰਦਰ ਸਮਾਣੇ ਦਾ। ਹਰਵਿੰਦਰ ਸਮਾਣਾ ਇਟਲੀ 'ਚ ਵਸਦਾ, ਤਾਰਾ ਦੌਧਰ ਵਾਲਾ ਕੈਨੇਡਾ 'ਚ ਵਸਦਾ ਵਾ। ਬੱਗਾ ਸਮਾਣਾ, ਸੋਨੀ ਸਮਾਣਾ, ਗੋਲਡੀ ਲਤਾਲਾ, ਜੀਤੂ ਢੈਪੀ, ਚੈਨੀ ਮੋਹਾਲੀ ਤੇ ਅੰਗਰੇਜ਼ ਭੱਜ ਗਿਆ ਜਗਤਪੁਰ ਵਾਲੇ ਦਾ। ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਹਿੰਮਤ ਸਿੰਘ ਜੀ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਬਿਹਾਲਾ, ਪਾਲੇ ਹੋਣਾਂ ਘੁਲਾਲੀਆਂ ਦਾ।